ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ, ਪ੍ਰਿੰਟ ਸੂਟ ਨੇਗੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸੂਟ। ਕੋਈ ਵੀ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ ਇਹਨਾਂ ਸੂਟਾਂ ਦੇ ਉੱਪਰ ਤਾਂ ਤੁਸੀਂ ਕਰਵਾ ਸਕਦੇ ਹੋ, ਨਹੀਂ ਤੁਸੀਂ ਇੱਦਾਂ ਵੀ ਲੈ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣੇ ਟੀਸਟਾ ਬ੍ਰਾਂਡ ਤੀਲ ਦਾ ਸਟੱਫ ਹੈਗਾ। ਲਓ ਜੀ, ਜਿਹਦਾ ਪ੍ਰਾਈਸ ਰਹੂਗਾ ਜੀ ਤਿੰਨ ਹਜ਼ਾਰ ਤੇ ਬਹੁਤ ਹੀ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ ਸਟੱਫ ਦੀ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਸੋਬਰ ਜਿਹਾ ਸੂਟ ਹੈਗਾ, ਨਾ ਭੜਕੀਲਾ ਨਾ ਲਾਈਟ, ਤੀਲ ਦਾ ਸਟੱਫ ਹੈ, ਲਾਈਨਿੰਗ ਲੱਗੂਗੀ। ਲਓ ਜੀ, ਟੀਸਟਾ ਦੀ ਇਸ ਤਰ੍ਹਾਂ ਸਟੈਂਪ ਤੁਹਾਨੂੰ ਮਿਲੂਗੀ ਆਪਣੇ ਫੈਬਰਿਕ ਤੇ। ਪਹਿਲਾ ਸੂਟ ਹੈਗਾ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋਗੇ। ਨੈਕਸਟ ਸੂਟ ਫੇਰ ਹੈਗਾ ਜੀ ਤੀਲ ਦੇ ਵਿੱਚ, ਜਿਹਦਾ ਪ੍ਰਾਈਸ ਰਹੂਗਾ ਤਿੰਨ ਹਜ਼ਾਰ ਤੇ ਇਸ ਤਰ੍ਹਾਂ ਪ੍ਰਿੰਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਜਲਦੀ ਜਲਦੀ ਆਰਡਰ ਕਰ ਦਿਓ, ਜਿੱਦਾਂ ਕਿ ਮੌਸਮ ਚੇਂਜ ਹੋ ਰਿਹਾ ਹੈਗਾ ਨਾ, ਉਸ ਅਕੋਰਡਿੰਗ ਇਹ ਸਟੱਫ ਹੈ, ਲਾਈਨਿੰਗ ਲੱਗੂਗੀ ਤੇ ਬਹੁਤ ਵਧੀਆ ਹੈਗਾ। ਜਿੱਦਾਂ ਮਰਜ਼ੀ ਤੁਸੀਂ ਪਾਰਟੀ ਵੇਅਰ, ਛੋਟੇ ਮੋਟੇ ਫੰਕਸ਼ਨ ਤੇ ਤੁਸੀਂ ਇਹ ਸੂਟ ਹੈਗਾ ਜਿਹੜਾ ਪਾ ਕੇ ਜਾ ਸਕਦੇ ਹੋਗੇ। ਲਓ ਜੀ, ਇਸ ਤੋਂ ਬਾਅਦ ਹੈਗਾ ਗਾ ਮੈਚ ਆਲ ਓਵਰ ਸੂਟ ਹੈਗਾ। ਲਓ ਜੀ, ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਤੇ ਆਲ ਓਵਰ ਸੂਟ ਰਹੂਗਾ। ਆਲ ਓਵਰ ਸੂਟ ਦਾ ਪ੍ਰਾਈਸ ਹੈਗਾ ਕਿ ਇਹਦਾ ਸਾਢੇ ਅਠਾਰਾਂ ਸੌ। ਲਓ ਜੀ, ਤੇ ਨੈਕਸਟ ਸੂਟ ਹੈਗਾ ਗਾ ਆਪਣੇ ਕੋਲੇ ਰੈੱਡ ਦੇ ਵਿੱਚ, ਇਕੱਲੀ ਇੱਕ ਭੈਣ ਨੂੰ ਕਿਸੇ ਨੂੰ ਸ਼ਰਟ ਵੀ ਮਿਲ ਜੂਗੀ। ਆਲ ਓਵਰ ਦਾ ਪ੍ਰਾਈਸ ਹੈਗਾ ਗਾ ਪੱਚੀ ਸੌ, ਸ਼ਰਟ ਦਾ ਪ੍ਰਾਈਸ ਹੈਗਾ ਗਾ ਸਾਢੇ ਬਾਰਾਂ ਸੌ। ਟੀਸਟਾ ਬ੍ਰਾਂਡ ਦੀ ਸ਼ਰਟ ਹੈਗੀ, ਇਹ ਵੀ ਆਪਣੇ ਕੋਲੇ ਪੀਸ ਪਏ। ਜੇ ਤੁਸੀਂ ਮੈਚਿੰਗ ਕਰਵਾਉਣਾ ਚਾਹੁੰਦੇ ਹੋ, ਮੈਚਿੰਗ ਵੀ ਕਰਵਾ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਇਹਦੇ ਨਾਲ ਦਾ ਸੇਮ ਆਲ ਓਵਰ ਆਪਣੇ ਕੋਲੇ ਅਵੇਲੇਬਲ ਹੈਗਾ ਗਾ, ਜਿਹਦਾ ਪ੍ਰਾਈਸ ਰਹੂਗਾ ਪੱਚੀ ਸੌ। ਇਹ ਤੁਸੀਂ ਆਲ ਓਵਰ ਸੂਟ ਜਿਹੜੀਆਂ ਭੈਣਾਂ ਪਸੰਦ ਕਰਦੀਆਂ ਨੇਗੀਆਂ ਤਾਂ ਤੁਸੀਂ ਇਹ ਵਾਲਾ ਲੈ ਸਕਦੇ ਹੋਗੇ। ਲਓ ਜੀ, ਟੀਸਟਾ ਬ੍ਰਾਂਡ ਦਾ ਹੈਗਾ, ਸਟੈਂਪ ਤੁਹਾਨੂੰ ਇੱਥੇ ਮਿਲੂਗੀ, ਤੁਸੀਂ ਦੇਖ ਸਕਦੇ ਹੋਗੇ। ਟੀਸਟਾ ਬ੍ਰਾਂਡ ਦੀ ਕਲੈਕਸ਼ਨ ਹੈ ਅੱਜ ਵਾਲੀ ਸਾਰੀ। ਜੀ, ਟਿਸ਼ੂ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਗਾਜਰੀ ਪੀਚ ਜਿਹਾ ਸ਼ੇਡ ਹੈਗਾ, ਟੀਸਟਾ ਬ੍ਰਾਂਡ ਦਾ ਵੀ। ਆਲ ਓਵਰ ਦਾ ਪ੍ਰਾਈਸ ਹੈਗਾ ਗਾ ਪੱਚੀ ਸੌ। ਤੁਸੀਂ ਦੇਖ ਸਕਦੇ ਹੋ ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈਗਾ।
ਲਓ ਜੀ, ਇਸ ਤੋਂ ਬਾਅਦ ਹੈਗਾ ਮੈਚਿੰਗ ਸੂਟ ਹੈ ਜੀ। ਲਓ ਜੀ, ਯੈਲੋ ਸ਼ੇਡ ਦੇ ਵਿੱਚ ਤੇ ਇਸ ਤਰ੍ਹਾਂ ਇਹਦੀ ਬਾਟਮ ਹੈਗੀ। ਟੀਸਟਾ ਬ੍ਰਾਂਡ ਹੈ ਇਹਦਾ ਵੀ, ਤੁਸੀਂ ਦੇਖ ਸਕਦੇ ਹੋ ਸਟੈਂਪ। ਤੇ ਪ੍ਰਾਈਸ ਇਹਦਾ ਰਹੂਗਾ ਜੀ ਪੱਚੀ ਸੌ ਪ੍ਰਾਈਸ ਰਹੂਗਾ ਤੇ ਇਸ ਤਰ੍ਹਾਂ ਇਹਦੀ ਬਾਟਮ ਹੈਗੀ। ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਅਵੇਲੇਬਲ ਹੈਗੇ ਨੇ। ਕਈ ਭੈਣਾਂ ਦੋ ਦੋ ਸੂਟ ਸੇਮ ਸੇਮ ਆਰਡਰ ਕਰ ਦਿੰਦੇ ਨੇ ਨਾ, ਤਾਂ ਤੁਸੀਂ ਇਹ ਵਾਲਾ ਲੈ ਸਕਦੇ ਹੋਗੇ। ਨੈਕਸਟ ਹੈਗਾ ਤੀਲ ਦੇ ਵਿੱਚ ਸਟੱਫ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਤੇ ਪ੍ਰਾਈਸ ਇਹਦਾ ਰਹੂਗਾ ਜੀ ਤਿੰਨ ਹਜ਼ਾਰ ਪ੍ਰਾਈਸ ਹੈਗਾ ਇਹਦਾ। ਲਓ ਜੀ, ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ। ਇਸ ਤੋਂ ਬਾਅਦ ਹੈਗਾ ਪਿਓਰ ਟੈਬੀ ਦੇ ਵਿੱਚ ਹੈਗਾ। ਕਲਰ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਨਵਾਂ ਜਿਹਾ ਸ਼ੇਡ ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ ਪੱਚੀ ਸੌ। ਟੀ ਸਟਾਰ ਬ੍ਰਾਂਡ ਦਾ ਫੈਬਰਿਕ ਹੈਗਾ। ਲਓ ਜੀ, ਪ੍ਰੋਪਰ ਤੁਹਾਨੂੰ ਮੈਂ ਸੂਟ ਖੋਲ ਕੇ ਦਿਖਾਤਾ। ਇਸ ਤਰ੍ਹਾਂ ਦੀ ਪ੍ਰਿੰਟ ਡਿਜ਼ਾਈਨਿੰਗ ਰਹੂਗੀ। ਪ੍ਰਾਈਸ ਇਹਦਾ ਰਹੂਗਾ ਜੀ ਪੱਚੀ ਸੌ ਪ੍ਰਾਈਸ ਰਹੂਗਾ। ਆਲ ਓਵਰ ਸੂਟ ਹੈਗਾ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ, ਕੁਛ ਅਲੱਗ ਜਿਹੇ ਦਾ ਕਲਰ ਹੈਗਾ। ਲਓ ਜੀ, ਨੈਕਸਟ ਸੂਟ ਹੈਗੇ ਨੇ ਜੀ ਫੁੱਲ ਪਿਓਰ ਟੈਬੀ ਦੇ ਨੇਗੇ। ਇੰਨਾ ਕੁ ਲਾਈਟ weight stuff ਹੈਗਾ ਤੇ ਸੌਫਟ ਕੁਆਲਿਟੀ ਹੈਗੀ, ਲਾਈਨਿੰਗ ਲੱਗੂਗੀ। ਤਿੰਨ ਹਜ਼ਾਰ ਪ੍ਰਾਈਸ ਰਹੂਗਾ, ਟੀਸਟਾ ਬ੍ਰਾਂਡ ਦਾ ਰਹੂਗਾ। ਫੈਬਰਿਕ ਆਪਣੇ ਕੋਲੇ ਤੁਸੀਂ ਦੇਖ ਸਕਦੇ ਹੋਗੇ, ਤਿੰਨ ਹਜ਼ਾਰ ਪ੍ਰਾਈਸ ਰਹੂਗਾ ਇਹਦਾ, ਠੀਕ ਹੈ ਜੀ। ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਹੈਗੀ। ਲਓ ਜੀ, ਅਗਲਾ ਕਲਰ ਤੁਸੀਂ ਦੇਖ ਸਕਦੇ ਹੋਗੇ। ਪਿਓਰ ਟੈਬੀ ਦੇ ਵਿੱਚ ਸੂਟ ਨੇਗੇ। ਬਾਕੀ ਹੈਗੇ ਨੇ ਇਹਦੇ ਵਿੱਚ ਗ੍ਰੀਨ ਸ਼ੇਡ ਆ ਜਾਣਗੇ ਸਾਰੇ। ਲਓ ਜੀ, ਪ੍ਰਿੰਟ ਤੁਸੀਂ ਦੇਖ ਸਕਦੇ ਹੋ ਇਹ ਵਾਲਾ ਵੀ। ਤੇ ਲਾਸਟ ਪ੍ਰਿੰਟ ਹੈਗਾ ਆਪਣੇ ਕੋਲੇ, ਇਹ ਵੀ ਗ੍ਰੀਨ ਸ਼ੇਡ ਦੇ ਵਿੱਚ ਹੈ। ਜਿਹੜਾ ਵੀ ਮਰਜ਼ੀ ਤੁਸੀਂ ਲੈ ਸਕਦੇ ਹੋ। ਸਟੱਫ ਬਹੁਤ ਵਧੀਆ, ਪਾਰਟੀ ਵੇਅਰ ਸੂਟ ਨੇਗੇ। ਜਿੱਦਾਂ ਕਿ ਕਾਫੀ ਭੈਣਾਂ ਵਰਕ ਵਾਲੇ ਸੂਟ ਨਹੀਂ ਲਾਈਕ ਕਰਦੇ, ਤਾਂ ਤੁਸੀਂ ਇਹ ਵਾਲੇ ਲੈ ਸਕਦੇ ਹੋਗੇ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਜਲਦੀ ਜਲਦੀ ਆਪਣਾ ਆਰਡਰ ਕਰ ਦੇਣਾ ਗਾ। ਤੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ ਸੂਟਸ ਦੇ ਉੱਪਰ ਤਾਂ ਕਰਵਾ ਸਕਦੇ ਹੋ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਜੇ ਤੁਸੀਂ ਕਹੋਗੇ ਆਪਾਂ ਦੁਪੱਟਾ ਤੁਹਾਨੂੰ ਲਗਾ ਕੇ ਦੇ ਦਾਂਗੇ, ਆਪਣੀ ਡਿਟੇਲ ਹੈ ਜਿਹੜੀ WhatsApp ਦੇ ਉੱਪਰ ਭੇਜ ਦਿਆ ਕਰੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੇ ਜਲਦੀ ਜਲਦੀ ਆਰਡਰ ਕਰ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।